ਸੁਖ ਦਾਤਾ ਰਾਮ ਹੈ, ਦੂਸਰ ਨਾਹੀ ਕੋਏ। ਸੁੱਖਾਂ ਦਾ ਦਾਤਾ ਉਹ ਮਾਲਕ ਹੈ, ਗੁਰੂ ਹੈ, ਪਰਮੇਸ਼ਰ ਹੈ। ਮੈਂ ਤੇ ਹੈਰਾਨ ਹੋਇਆ ਇੱਕ ਆ ਬੋਰਡ ਪੜ੍ਹ ਕੇ, ਇੱਥੇ ਕਿਸੇ ਸੰਤ ਦੀ ਬਰਸੀ ਦਾ ਬੋਰਡ ਹੈ, ਉੱਪਰ ਲਿਖਿਆ ਸੁੱਖਾਂ ਦਾ ਦਾਤਾ, ਉਸ ਸਾਧ ਨੂੰ ਲਿਖਿਆ ਗਿਆ। ਕਿੰਨੇ ਹਨੇਰੇ ਵਿੱਚ ਅਸੀਂ ਜੀਵਨ ਜਿਉ ਰਹੇ ਹਾਂ, ਕਿੰਨਾ ਹਨੇਰੇ ਵਿੱਚ ਜ਼ਿੰਦਗੀ ਜਿਉ ਰਹੇ ਹਾਂ ਅਸੀਂ। ਗੁਰੂ ਤੇ ਸਾਫ਼ ਕਹਿ ਰਿਹਾ ਕਿ ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਸੁੱਖਾਂ ਦਾ ਦਾਤਾ ਤੇ ਅਕਾਲ ਪੁਰਖ ਹੈ, ਵਾਹਿਗੁਰੂ ਹੈ, ਪਰਮੇਸ਼ਰ ਹੈ, ਰਾਮ ਹੈ। ਕੋਈ ਬੰਦਾ ਨਹੀਂ, ਬੰਦਾ ਨਹੀਂ ਹੋ ਸਕਦਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਬੰਦਿਆਂ ਦੀ ਟੇਕ ਬਿਰਥੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਐ, ਸਿੱਧੋ ਮੈਂ ਸ਼ਬਦ ਦੀ ਸ਼ਕਤੀ ਨਾਲ ਆਇਆ, ਸ਼ਬਦ ਮੇਰਾ ਗੁਰੂ ਸ਼ਬਦ ਹੈ। ਕਰਮ ਕਾਂਡੀ ਲੋਕਾਂ ਨੂੰ ਤਾਂ ਉਸ ਦਿਨ ਹੀ ਫਿਕਰ ਪੈ ਗਿਆ ਸੀ ਜਦੋਂ ਸੱਤ ਸਾਲ ਦੀ ਉਮਰ ਵਿੱਚ ਧਰਮ ਦੇ ਆਗੂ ਪਾਂਡੇ ਦੀ ਬਾਂਹ ਫੜ ਕੇ ਗੁਰੂ ਨਾਨਕ ਪਾਤਸ਼ਾਹ ਨੇ ਪਰੇ ਕਰਤੀ ਸੀ। ਕਹਿੰਦੇ ਮੈਂ ਇਹ ਜਨੇਊ ਨਹੀਂ ਪਾਉਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਨਹੀਂ ਪਾਉਣਾ, ਮੈਂ ਇਹ ਜਨੇਊ ਨਹੀਂ ਪਾਉਣਾ ਜਿਹੜਾ ਤੁਸੀਂ ਪਾ ਰਹੇ ਹੋ। ਹਜ਼ਾਰਾਂ ਸਾਲ ਤੋਂ ਚੱਲੀ ਆ ਰਹੀ ਪਰੰਪਰਾ ਠੁਕਰਾ ਦਿੱਤੀ, ਠੁਕਰਾ ਦਿੱਤੀ। ਵਾਹ ਪ੍ਰਗਟਿਓ ਮਰਦ ਅਗੰਮੜਾ। ਸੰਸਾਰ ਤੇ ਐਸੇ ਦਲੇਰ ਸੂਰਮੇ ਮਰਦ ਆਉਂਦੇ ਨੇ ਜਿਨ੍ਹਾਂ ਦੀ ਅੱਖ ਸੰਸਾਰ ਨੂੰ ਜਲਦੇ ਨੂੰ ਦੇਖ ਕੇ ਰੋਂਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਤੱਕ ਆ ਸੰਸਾਰ ਨੂੰ ਜਲਦੇ ਨੂੰ ਦੇਖ ਕੇ ਕਿਸੇ ਦੀ ਅੱਖ ਨਹੀਂ ਰੋਈ। ਜੇ ਕਿਸੇ ਦੀ ਅੱਖ ਨੇ ਹੰਝੂ ਕੇਰੇ, ਉਹ ਗੁਰੂ ਨਾਨਕ ਪਾਤਸ਼ਾਹ ਦੀ ਅੱਖ ਹੈ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸਿੱਧੋ ਮੇਰਾ ਗੁਰੂ ਸ਼ਬਦ ਹੈ, ਮੈਂ ਸ਼ਬਦ ਦੇ ਪ੍ਰਤਾਪ ਨਾਲ ਆਇਆ। ਆਦ ਅੰਤ ਏਕੈ ਅਵਤਾਰਾ, ਗੁਰੂ ਕਲਗੀਧਰ ਪਾਤਸ਼ਾਹ ਜੀ ਵੀ ਬਖਸ਼ਿਸ਼ ਕਰ ਰਹੇ ਨੇ ਚੌਪਈ ਸਾਹਿਬ ਵਿੱਚ। ਉਹੀ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਜੀ ਵਾਲਾ ਕਿ ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਜਿਹੜਾ ਆਦ ਤੋਂ ਲੈ ਕੇ ਅੱਜ ਵੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਰਹੇਗਾ, ਸਾਡਾ ਗੁਰੂ ਉਹ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਹੈ, ਇੱਕ ਓੰਕਾਰ।
ਸਿੱਖ ਜੇ ਮੂਲ ਮੰਤਰ ਹੀ ਸਮਝ ਜਾਵੇ ਨਾ, ਮੂਲ ਮੰਤਰ ਸਮਝੋ ਵੀ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਆ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਸਾਨੂੰ ਮੂਲ ਮੰਤਰ ਦੇ ਅਰਥ ਪਤਾ ਲੱਗ ਜਾਣ। ਮੂਲ ਮੰਤਰ ਦੇ ਅਰਥ ਹੀ ਨੇ ਪੂਰਾ ਜਪਜੀ ਸਾਹਿਬ। ਅਠੱਤੀ ਪੌੜੀਆਂ ਜਪਜੀ ਸਾਹਿਬ ਦੀਆਂ ਮੂਲ ਮੰਤਰ ਦੇ ਅਰਥ ਹੀ ਕਰੇ ਹੋਏ ਨੇ, ਤੇ ਪੂਰੇ ਜਪਜੀ ਸਾਹਿਬ ਦੇ ਅਰਥ ਪੂਰਾ ਗੁਰੂ ਗ੍ਰੰਥ ਸਾਹਿਬ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੂਰਾ ਗੁਰੂ ਗ੍ਰੰਥ ਸਾਹਿਬ ਜਪਜੀ ਸਾਹਿਬ ਦੇ ਅਰਥ ਨੇ, ਪੂਰਾ ਗੁਰੂ ਗ੍ਰੰਥ ਸਾਹਿਬ ਮੂਲ ਮੰਤਰ ਦੇ ਅਰਥ ਨੇ, ਕਿਉਂਕਿ ਮੂਲ ਮੰਤਰ ਸਿੱਖ ਦਾ ਸਿਧਾਂਤ ਹੈ ਇੱਕ, ਜਿਹੜਾ ਸਾਰੇ ਸਮਾਇਆ ਹੋਇਆ ਹੈ, ਸਭੀ ਸਭੇ ਘਟਾਂ ਵਿੱਚ ਸਮਾਇਆ ਹੋਇਆ ਹੈ। ਸਿੱਖ ਸਾਡਾ ਗੁਰੂ ਉਹ ਹੈ, ਉਹ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਸਿੱਧੋ ਮੇਰਾ ਗੁਰੂ ਸ਼ਬਦ ਹੈ, ਕੀਤਾ ਪਸਾਓ ਏਕੋ ਕਵਾਓ। ਪਸਾਓ, ਇੱਕ ਆਵਾਜ਼, ਇੱਕ ਸ਼ਬਦ ਤੋਂ ਸ੍ਰਿਸ਼ਟੀ ਬਣੀ ਹੈ, ਸ੍ਰਿਸ਼ਟੀ ਬਣੀ ਹੈ। ਆਵਾਜ਼, ਆਵਾਜ਼। ਅੱਜ ਸਾਇੰਸ ਵੀ ਇਹੀ ਕਹਿੰਦੀ ਹੈ, ਅੱਜ ਮੈਡੀਕਲ ਸਾਇੰਸ ਵੀ ਇਹੀ ਕਹਿ ਰਹੀ ਹੈ ਕਿ ਧਰਤੀ ਹੋਂਦ ਵਿੱਚ ਆਈ, ਇੱਕ ਧਮਾਕਾ ਹੋਇਆ, ਆਵਾਜ਼ ਆਈ, ਆਵਾਜ਼। ਹਨੇਰ ਸੀ ਇੱਥੇ, ਧੰਧੂਕਾਰਾ ਸੀ, ਸਾਇੰਸ ਵੀ ਇਹੀ ਕਹਿ ਰਹੀ ਹੈ। ਤੇ ਗੁਰੂ ਬਾਬਾ ਜੀ ਵੀ ਕਹਿ ਰਹੇ ਨੇ, ਕੀਤਾ ਪਸਾਓ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਹੇ ਮੇਰੇ ਮਾਲਕ ਨੇ ਪਸਾਰਾ ਕੀਤਾ, ਕੀਤਾ ਪਸਾਓ। ਕਿੱਥੋਂ? ਇੱਕ ਆਵਾਜ਼ ਤੋਂ। ਏਕੋ ਕਵਾਓ, ਕਵਾਓ ਕਹਿੰਦੇ ਨੇ ਆਵਾਜ਼ ਨੂੰ, ਸ਼ਬਦ ਨੂੰ, ਧੁਨ ਨੂੰ। ਇੱਕ ਆਵਾਜ਼ ਤੋਂ ਇਹ ਪਸਾਰਾ ਪੈਦਾ ਹੋਇਆ ਔਰ ਇਸ ਪਸਾਰੇ ਦੇ ਵਿੱਚ ਤਿਸ ਤੇ ਹੋਏ ਲੱਖ ਦਰਿਆਓ, ਚੁਰਾਸੀ ਲੱਖ ਜੂਨੀਆਂ ਦੇ ਦਰਿਆ ਵਹਿ ਤੁਰੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਚੁਰਾਸੀ ਲੱਖ ਜੂਨੀਆਂ ਦੇ। ਅਖੀਰਲੀਆਂ ਪੰਕਤੀਆਂ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰ ਰਹੇ ਨੇ, ਉਹ ਪੜ੍ਹੀਏ ਪ੍ਰੇਮ।
ਜਪ ਤਪ ਸੰਜਮ ਕਰਮ ਨ ਜਾਣਾ। ਮੈਂ ਨਹੀਂ ਜਾਣਦਾ ਜਪ ਕੀ ਹੈ, ਤਪ ਕੀ ਹੈ, ਸੰਜਮ ਕੀ ਹੈ, ਇਹ ਹਠ ਜੋਗ ਕੀ ਹੈ, ਸਰੀਰ ਨੂੰ ਕਸ਼ਟ ਦੇਣ ਵਾਲੀ ਸਾਧਨਾ ਕੀ ਹੈ, ਭੁੱਖੇ ਰਹਿਣਾ ਕੀ ਹੈ, ਜੰਗਲਾਂ 'ਚ ਪੱਤੇ ਛਕ ਲੈਣੇ ਕੀ ਹੈ। ਮੈਂ ਇਹ ਕਰਮਕਾਂਡ ਨਹੀਂ ਜਾਣਦਾ, ਕਿਉਂਕਿ ਗੁਰੂ ਨੇ ਕਿਰਪਾ ਕਰ ਦਿੱਤੀ ਹੈ ਸਾਡੇ ਤੇ, ਕਿਰਪਾ ਕਰ ਦਿੱਤੀ ਹੈ। ਸਤਿਗੁਰ ਸੱਚੇ ਕੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਈ। ਇੱਥੇ ਘਰ ਛੱਡਣ ਦੀ ਲੋੜ ਨਹੀਂ, ਇੱਥੇ ਜੰਗਲਾਂ 'ਚ ਜਾਣ ਦੀ ਲੋੜ ਨਹੀਂ, ਇੱਥੇ ਧੂਣੀਆਂ ਤਾਪਣ ਦੀ ਲੋੜ ਨਹੀਂ। ਇੱਥੇ ਗ੍ਰਸਤ ਵਿੱਚ ਹੀ ਗੁਰੂ ਨੇ ਆ ਸਾਧ ਸੰਗਤ ਐਸਾ ਮਾਰਗ ਨਾਨਕ ਨਿਰਮਲਾ ਪੰਥ ਚਲਾਇਆ, ਇੱਕ ਐਸਾ ਮਾਰਗ ਚਲਾ ਦਿੱਤਾ, ਇੱਥੇ ਪੁੱਤਰ ਕਲੱਤਰ ਕੁਟੰਬ ਦੇ ਵਿੱਚ ਹੀ ਜੀਵਨ ਮੁਕਤ ਹੋਏਗਾ, ਮਨੁੱਖ ਮੁਕਤ ਹੋਏਗਾ, ਜੀਵਨ ਮੁਕਤ। ਜਪ ਤਪ ਸੰਜਮ ਕਰਮ ਨ ਜਾਣਾ, ਜਪ ਤਪ ਸੰਜਮ ਕਰਮ ਨ ਜਾਣਾ, ਨਾਮ ਜਪੀ ਪ੍ਰਭ ਤੇਰਾ। ਮੈਨੂੰ ਤਰਭਾਸ ਇੱਕੋ ਨਾਮ ਦੀ ਹੈ, ਨਾਮ ਤੇਰੇ ਨਾਮ ਦੀ। ਨਾਮ ਜਪੀ ਪ੍ਰਭ ਤੇਰਾ, ਗੁਰ ਪਰਮੇਸ਼ਰ ਨਾਨਕ ਭੇਟਿਓ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚ ਸ਼ਬਦ ਨਿਬੇਰਾ। ਸਾਚ ਸ਼ਬਦ ਨਿਬੇਰਾ, ਦੇਹ ਭਗਤ ਪੂਰਨ ਅਬਿਨਾਸੀ। ਦੇਹ ਭਗਤ ਪੂਰਨ ਅਬਿਨਾਸੀ, ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ। ਗੁਰ ਤਾ ਗੁਰ ਤਾ ਗੁਰ ਤਾ ਗੁਰ ਤਾਰ ਗੁਰ ਤਾਰ ਗੁਰ ਤਾਰ ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਗੁਰ ਤਾਰ ਗੁਰ ਤਾਰ। ਦੇਹ ਭਗਤ ਪੂਰਨ ਅਬਿਨਾਸੀ,
ਦੇਹ ਭਗਤ ਪੂਰਨ ਅਬਿਨਾਸੀ,
ਦੇਹ ਭਗਤ ਪੂਰਨ ਅਬਿਨਾਸੀ,
ਦੇਹ ਭਗਤ ਪੂਰਨ ਅਬਿਨਾਸੀ।
ਹਉ ਤੁਝ ਕੋ ਬਲਿਹਾਰਿਆ, ਹਉ ਤੁਝ ਕੋ ਬਲਿਹਾਰਿਆ। ਗੁਰ ਤਾਰ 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 ਤਾਰਨ ਹਾਰਿਆ। ਨਾ ਹੋਏ ਗੁਰ ਬਿਨ ਗਿਆਨ ਨਾ ਹੋਏ, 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 ਗੁਰ ਬਿਨ ਗਿਆਨ ਨਾ ਹੋਏ ਹੋਏ, ਗੁਰ ਬਿਨ ਗਿਆਨ ਨਾ ਹੋਏ। ਕੁੰਭੈ ਬੱਧਾ ਜਲ ਰਹੈ, ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਜਲ ਬਿਨ ਕੁੰਭ ਨ ਹੋ, ਗਿਆਨ ਕਬਦਾ ਮਨ ਰਹੈ।
ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ, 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 ਹੋਏ, ਗੁਰ ਬਿਨ ਗਿਆਨ ਨ ਹੋਏ, ਹੋਏ, ਗੁਰ ਬਿਨ ਗਿਆਨ ਨ ਹੋਏ। ਵਾਹਿਗੁਰੂ।